Hello my YouTube family, ਕਿਵੇਂ ਹੋ ਤੁਸੀਂ ਸਾਰੇ? ਆਪ ਤੁਸੀਂ ਬਹੁਤ ਹੀ ਘੈਂਟ ਹੋਵੋਗੇ। ਮੇਰੀ ਘੈਂਟ ਜੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਉਹ ਹੈਗੀ ਸ਼ਿਮਲਾ ਮਿਰਚ ਦੀ ਸਬਜ਼ੀ। ਸ਼ਿਮਲਾ ਮਿਰਚ ਦੀ ਸਬਜ਼ੀ ਬਹੁਤ ਹੀ ਈਜ਼ੀ ਦੇ ਵਿੱਚ, ਨਾਰਮਲ ਵੇ ਦੇ ਵਿੱਚ ਜਿਵੇਂ ਨਾਰਮਲ ਸਬਜ਼ੀਆਂ ਬਣਦੀਆਂ ਨੇ, ਉਵੇਂ ਆਪਾਂ ਕਿਵੇਂ ਬਣਾ ਸਕਦੇ ਹਾਂ, ਮੈਂ ਸਿਰਫ ਉਹ ਵੀਡੀਓ ਸ਼ੇਅਰ ਕਰੂੰਗੀ ਤੁਹਾਡੇ ਨਾਲ। ਕਿਉਂਕਿ ਕਈ ਵਾਰ ਪਤਾ ਕੀ ਹੈ, ਮੈਂ ਜਿਹੜੀਆਂ ਰੈਸਪੀ ਸ਼ੇਅਰ ਕਰਦੀ ਨੇ ਉਹਦੇ ਵਿੱਚ ਜ਼ਿਆਦਾ ਤਾਮਝਾਮ ਨਹੀਂ ਕਰ ਰਹੀ ਹੈਗੀ, ਬਟ ਮੈਂ ਤੁਹਾਡੇ ਨਾਲ ਅੱਗੇ ਅੱਗੇ ਉਵੇਂ ਦੀ ਰੈਸਪੀ ਵੀ ਸ਼ੇਅਰ ਕਰੂੰਗੀ। ਇਹ ਮੈਂ ਐਵੇਂ ਦੀਆਂ ਸਿੰਪਲ ਤੇ ਈਜ਼ੀ ਵੇ ਵਾਲੀਆਂ ਜਿਹੜੀਆਂ ਰੈਸਪੀਜ਼ ਨੇ, ਉਹ ਮਤਲਬ ਕੋਈ ਸਬਜ਼ੀ ਵਗੈਰਾ, ਇਹ ਇਸੇ ਕਰਕੇ ਸ਼ੇਅਰ ਕਰਦੇ ਆ ਕਿਉਂਕਿ ਕਈ ਆਪਣੇ ਜਿਹੜੇ ਵੀਰ ਭਰਾ ਨੇ, ਜਿਹੜੇ ਮਤਲਬ ਛੋਟੀ ਉਮਰ ਦੇ ਵਿੱਚ ਹੀ ਜਿਹੜੇ ਬਾਹਰ ਨੂੰ ਲੰਘ ਜਾਂਦੇ ਨੇਗੇ, ਕਈ ਵਾਰ ਆਪਣੇ ਭੈਣ ਭਰਾ ਨੂੰ ਕੋਈ ਸਬਜ਼ੀ ਨਹੀਂ ਪਤਾ ਹੁੰਦਾ ਜਾਂ ਵੀ ਮਤਲਬ ਈਜ਼ੀ ਵੇ ਦੇ ਨਾਲ ਫਟਾਫਟ ਕਿਵੇਂ ਬਣਾ ਸਕਦੇ ਨੇ। ਮੈਂ ਸਿਰਫ ਇਹ ਉਹਨਾਂ ਵਾਸਤੇ ਮਤਲਬ ਵੀ ਉਹ ਬਣਾ ਸਕਣ ਜਲਦੀ ਜਲਦੀ ਦੇ ਵਿੱਚ ਤੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਇਹਦੇ ਕਰਕੇ ਮੈਂ ਈਜ਼ੀ ਦੇ ਵਿੱਚ ਇਹ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਨੈਕਸਟ ਮੈਂ ਕੁਛ ਨਾ ਕੁਛ ਨਵਾਂ ਵੀ ਜ਼ਰੂਰ ਲੈ ਕੇ ਆਉਂਦੀ ਰਹੂੰਗੀ। ਚਲੋ ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ, ਚੱਲਦੇ ਹਾਂ ਆਪਾਂ ਵੀਡੀਓ ਵੱਲ ਨੂੰ।
ਅੱਜ ਜਿਹੜੀ ਆਪਾਂ ਸਬਜ਼ੀ ਬਣਾਵਾਂਗੇ, ਸ਼ਿਮਲਾ ਮਿਰਚ ਦੀ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਇਹਦੇ ਵਾਸਤੇ ਜਿਹੜੇ ਆਪਣੇ ਆਲੂ ਸੀ ਉਹ ਕੱਟ ਕਰ ਲਏ ਸੀਗੇ। ਆਲੂ ਕੱਟ ਕਰਨ ਤੋਂ ਬਾਅਦ ਜਿਹੜੀ ਆਪਣੀ ਸ਼ਿਮਲਾ ਮਿਰਚ ਸੀ ਉਹ ਵੀ ਆਪਾਂ ਨੇ ਪਹਿਲਾਂ ਵਾਸ਼ ਕਰ ਲਈ ਸੀ। ਵਾਸ਼ ਕਰਨ ਤੋਂ ਬਾਅਦ ਇਹਦੇ ਬਰੀਕ ਜਿਹੇ ਪੀਸਿਸ ਕੱਟ ਕਰ ਲਏ ਸੀਗੇ। ਤੇ ਉਸ ਤੋਂ ਬਾਅਦ ਦੂਜੀ ਸਾਈਡ ਆਪਾਂ ਨੇ ਤੜਕੇ ਵਾਸਤੇ ਜਿਹੜਾ ਪਿਆਜ਼ ਸੀ ਉਹ ਵੀ ਆਪਣਾ ਕੱਟ ਕਰ ਲਿਆ ਸੀ। ਤੁਸੀਂ ਦੇਖ ਸਕਦੇ ਹੋ ਆਪਣੀ ਸ਼ਿਮਲਾ ਮਿਰਚ, ਪਿਆਜ਼ ਤੇ ਆਲੂ, ਇਹ ਚੀਜ਼ਾਂ ਨਾਲ ਆਪਾਂ ਜਿਹੜੀ ਆਪਣੀ ਸੁੱਕੀ ਜਿਹੀ ਸਬਜ਼ੀ ਹੈਗੀ ਸ਼ਿਮਲਾ ਮਿਰਚ ਦੀ, ਉਹ ਬਣਾ ਕੇ ਰੈਡੀ ਕਰਾਂਗੇ। ਤੇ ਤੁਹਾਡਾ ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ, ਆਪਾਂ ਬਣਾਉਣੇ ਆ ਸ਼ਿਮਲਾ ਮਿਰਚ ਦੀ ਸਬਜ਼ੀ।
ਆਪਣੇ ਆਲੂ ਸੀ ਜਿਹੜੇ, ਉਹ ਜਦੋਂ ਆਪਾਂ ਉਹ ਕਰਦੇ ਨਾ ਥੋੜੇ ਜਿਹੇ ਕਾਲੇ ਹੋ ਜਾਂਦੇ ਨੇ, ਇਹਦੇ ਕਰਕੇ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਵਾਸ਼ ਕਰ ਲਿਆ ਸੀ। ਵਾਸ਼ ਕਰਕੇ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਰੱਖਤਾ ਸੀਗਾ। ਤੇ ਆਪਣੀ ਸ਼ਿਮਲਾ ਮਿਰਚ ਜਿਹੜੀ ਆਪਾਂ ਨੇ ਬਾਰੀਕ ਕੱਟ ਕਰ ਲਈ ਸੀ, ਇਹਨੂੰ ਆਪਾਂ ਪਹਿਲਾਂ ਹੀ ਵਾਸ਼ ਕਰਕੇ ਕੱਟ ਕਰਾਂਗੇ, ਕਿਉਂਕਿ ਬਾਅਦ ਦੇ ਵਿੱਚ ਫਿਰ ਇਹਦੇ ਵਿੱਚ ਜਿਹੜਾ ਮਤਲਬ ਆਪਣੀ ਇਹ ਜਿਹੜੇ ਇਹਦੇ ਵਿੱਚ ਬੀਜ ਵਗੈਰਾ ਨੇ ਸਾਰੇ ਕੁਝ ਨਿਕਲ ਜਾਂਦੇ, ਇਹਦੇ ਕਰਕੇ ਆਪਾਂ ਇਹਨੂੰ ਪਹਿਲਾਂ ਚੰਗੀ ਤਰੀਕੇ ਨਾਲ ਵਾਸ਼ ਕਰਕੇ ਕੱਟ ਕਰ ਲਾਂਗੇ। ਤੇ ਆਪਣਾ ਜਿਹੜਾ ਆਪਾਂ ਨੇ ਪਿਆਜ਼ ਦਾ ਤੜਕੇ ਵਾਸਤੇ ਉਹ ਵੀ ਕੱਟ ਕਰਕੇ ਵਾਸ਼ ਕਰ ਲਿਆ ਸੀਗਾ। ਤੇ ਚਲੋ ਆਪਾਂ ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ, ਆਪਾਂ ਬਣਾਉਣੇ ਆਪਣੀ ਸ਼ਿਮਲਾ ਮਿਰਚ ਦੀ ਸਬਜ਼ੀ। ਕੜਾਹੀ ਸੀ ਇਹਨੂੰ ਗਰਮ ਹੋਣ ਲਈ ਰੱਖਤਾ ਸੀਗਾ ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਹੁਣ ਤੇਲ ਪਾਵਾਂਗੇ। ਇਹ ਜਿਹੜੀ ਆਪਾਂ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਣੀ ਆ, ਉਹਦੇ ਵਾਸਤੇ ਆਪਾਂ ਉਸ ਅਕੋਰਡਿੰਗ ਤੇਲ ਸਿਰਫ ਤੜਕੇ ਵਾਸਤੇ ਜਿੰਨਾ ਕਿ ਆਪਾਂ ਤੇਲ ਯੂਜ਼ ਕਰਾਂਗੇ, ਕਿਉਂਕਿ ਆਪਾਂ ਨੇ ਸਬਜ਼ੀ ਬਿਲਕੁਲ ਸੁੱਕੀ ਬਣਾਉਣੀ ਹੈ। ਤੇ ਆਪਾਂ ਨੇ ਇਹਦੇ ਵਿੱਚ ਤੇਲ ਐਡ ਕਰ ਲਿਆ ਸੀਗਾ। ਦੇਖ ਸਕਦੇ ਹੋ ਆਪਣਾ ਤੇਲ ਹੈ ਜਿਹੜਾ ਉਹ ਗਰਮ ਹੋ ਗਿਆ। ਤੇ ਇਹਦੇ ਵਿੱਚ ਨਾ ਆਪਾਂ ਥੋੜਾ ਜਿਹਾ ਚੁਟਕੀ ਜਿਹੜਾ ਨਮਕ ਆਪਾਂ ਉਹ ਐਡ ਕਰ ਦਾਂਗੇ। ਇਹ ਨਮਕ ਆਪਾਂ ਐਡ ਕਰਨ ਦਾ ਰੀਜ਼ਨ ਇਹ ਹੈ ਤਾਂ ਕਿ ਇਹਦੇ ਵਿੱਚ ਜਿਹੜੀ ਤੇਲ ਦੀ ਕੱਚੇਪਨ ਦੀ ਸਮੈਲ ਹੁੰਦੀ ਹੈ ਜਾਂ ਵੈਸੇ ਵੀ ਤੇਲ ਦੀ ਸਮੈਲ ਹੁੰਦੀ ਹੈ ਨਾ, ਉਹ ਖਤਮ ਹੋ ਜਾਂਦੀ ਹੈ। ਇਹਦੇ ਕਰਕੇ ਆਪਾਂ ਜਿਹੜਾ ਤੇਲ ਗਰਮ ਕੀਤਾ ਨਾ, ਇਹਦੇ ਵਿੱਚ ਥੋੜਾ ਜਿਹਾ ਨਮਕ ਜ਼ਰੂਰ ਐਡ ਕਰਾਂਗੇ। ਤੇ ਨਮਕ ਐਡ ਕਰਨ ਤੋਂ ਬਾਅਦ ਜਿਹੜੀ ਆਪਾਂ ਸ਼ਿਮਲਾ ਮਿਰਚ, ਇਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰਾਂਗੇ ਜ਼ੀਰਾ। ਤੇ ਜੀਰਾ ਮੇਰਾ ਤੁਹਾਨੂੰ ਪਹਿਲਾਂ ਹੀ ਵੀ ਪਤਾ, ਵੀਡੀਓਜ਼ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਜੀਰਾ ਮੇਰਾ ਮੋਸਟ ਫੇਵਰੇਟ ਹੈਗਾ ਤੇ ਇਹ ਮਸਾਲਿਆਂ ਦੇ ਵਿੱਚ ਮੇਨ ਮੇਰਾ ਫੇਵਰੇਟ ਇਹੀ ਜੀਰਾ ਹੀ ਹੁੰਦਾ। ਤੇ ਤੁਸੀਂ ਦੇਖ ਸਕਦੇ ਹੋ ਆਪਣਾ ਆਪਣਾ ਜੀਰਾ ਹੈਗਾ ਉਹ ਭੁੱਜ ਗਿਆ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਨੇ ਪਿਆਜ਼ ਕੱਟੇ ਸੀ ਬਾਰੀਕ, ਉਹ ਇਹਦੇ ਵਿੱਚ ਐਡ ਕਰ ਦਾਂਗੇ। ਆਪਾਂ ਮਸਾਲੇ ਦੇ ਵਿੱਚ ਇਹਦੇ ਵਿੱਚ ਕੁਝ ਜ਼ਿਆਦਾ ਐਡ ਨਹੀਂ ਕਰ ਰਹੇ, ਆਪਾਂ ਸਿਰਫ ਇਹਦੇ ਵਿੱਚ ਜ਼ੀਰਾ ਤੇ ਉਸ ਤੋਂ ਬਾਅਦ ਆਪਾਂ ਪਿਆਜ਼ ਹੀ ਐਡ ਕਰ ਰਹੇ ਹਾਂ। ਤੇ ਇਹਨਾਂ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਭੁੰਨ ਲਾਂਗੇ ਪ੍ਰੋਪਰ। ਜਦ ਤੱਕ ਇਹ ਗੋਲਡਨ ਬਰਾਊਨ ਨਹੀਂ ਹੁੰਦਾ ਤਦ ਤੱਕ ਆਪਾਂ ਇਹਨੂੰ ਬਿਲਕੁਲ ਚੰਗੀ ਤਰੀਕੇ ਦੇ ਨਾਲ ਭੁੰਨਾਂਗੇ, ਆਪਣਾ ਮਸਾਲਾ ਜਿਹੜਾ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਬਣ ਜਾਵੇ।
ਗੋਲਡਨ ਬਰਾਊਨ ਹੋਣ ਤੱਕ ਆਪਾਂ ਇਹਨੂੰ ਬਿਲਕੁਲ ਭੁੰਨਾਂਗੇ ਚੰਗੀ ਤਰ੍ਹਾਂ। ਆਪਣਾ ਪਿਆਜ਼ ਸੀ ਉਹ ਤੁਸੀਂ ਦੇਖ ਸਕਦੇ ਹੋ ਬਿਲਕੁਲ ਚੰਗੀ ਤਰੀਕੇ ਦੇ ਨਾਲ ਆਪਾਂ ਨੇ ਗੋਲਡਨ ਬਰਾਊਨ ਇਹਨੂੰ ਕਰ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਬਾਕੀ ਮਸਾਲੇ ਨੇ ਉਹ ਆਪਣੇ ਐਡ ਕਰ ਦੇਵਾਂਗੇ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜਿਹੜੀ ਆਪਣੀ ਹਲਦੀ ਹੈ, ਮਤਲਬ ਤੁਸੀਂ ਤੁਹਾਡੇ ਕੋਲ ਜਿੰਨੀ ਕੁ ਸਬਜ਼ੀ ਹੈ ਤੁਸੀਂ ਉਸ ਹਿਸਾਬ ਨਾਲ ਸਬਜ਼ੀ ਇਹਦੇ ਵਿੱਚ ਐਡ ਕਰਿਓ। ਤੇ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਹਲਦੀ ਐਡ ਕਰ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਨਮਕ ਹੈਗਾ ਉਹ ਟੇਸਟ ਅਨੁਸਾਰ ਇਹਦੇ ਵਿੱਚ ਨਮਕ ਵੀ ਐਡ ਕਰ ਦਾਂਗੇ। ਮੈਂ ਇਹਦੇ ਵਿੱਚ ਤਕਰੀਬਨ ਦੋ ਚਮਚ, ਟੂ ਐਂਡ ਹਾਫ ਚਮਚ ਇਹਦੇ ਵਿੱਚ ਨਮਕ ਦਾ ਐਡ ਕਰੂੰਗੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਲਾਲ ਮਿਰਚ ਜਿਹੜੀ ਉਹ ਐਡ ਕਰਾਂਗੇ। ਤੇ ਆਪਾਂ ਨੇ ਇਹਦੇ ਵਿੱਚ ਤਕਰੀਬਨ ਦੋ ਚਮਚ ਲਾਲ ਮਿਰਚ ਦੇ ਐਡ ਕਰੇ ਨੇ। ਤੇ ਇਹਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਥੋੜਾ ਜਿਹਾ ਭੁੰਨ ਲਾਂਗੇ ਤਾਂ ਕਿ ਜਿਹੜੀ ਆਪਣੀ ਹਲਦੀ ਆ ਉਹ ਕੱਚੀ ਨਾ ਰਹੇ, ਚੰਗੀ ਤਰੀਕੇ ਦੇ ਨਾਲ ਭੁੱਜ ਜਾਵੇ। ਤੁਸੀਂ ਦੇਖ ਸਕਦੇ ਹੋ ਆਪਣੇ ਮਸਾਲੇ ਦਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਤੇ ਬਾਕੀ ਆਪਾਂ ਤੜਕਾ ਤਕਰੀਬਨ ਮਤਲਬ ਇਹਦੇ ਵਿੱਚ ਇਹ ਆਪਾਂ ਨੇ ਹਰ ਇੱਕ ਚੀਜ਼ ਨੂੰ ਚੰਗੀ ਤਰੀਕੇ ਦੇ ਨਾਲ ਭੁੰਨ ਲੈਣਾ ਹੈਗਾ। ਜਿਹੜਾ ਤੇਲ ਸੀ ਉਹ ਵੀ ਨਹੀਂ ਆਪਾਂ ਨੇ ਕੱਚਾ ਛੱਡਿਆ ਹੈਗਾ। ਤੇ ਹੁਣ ਆਪਾਂ ਮਸਾਲੇ ਦੇ ਵਿੱਚ ਜਿਹੜੀ ਹਲਦੀ ਐਡ ਕੀਤੀ ਆ ਉਹਨੂੰ ਵੀ ਆਪਾਂ ਚੰਗੀ ਤਰੀਕੇ ਦੇ ਨਾਲ ਭੁੰਨ ਲਾਂਗੇ ਤਾਂ ਕਿ ਆਪਣੀ ਹਲਦੀ ਵੀ ਵਿੱਚ ਕੱਚਾ ਕੱਚਾਪਨ ਨਾ ਰਹੇ। ਤੇ ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਹਲਦੀ ਆ ਉਹ ਵੀ ਭੁੱਜ ਰਹੀ ਹੈ ਵਿੱਚ। ਤੇ ਇਸ ਤੋਂ ਬਾਅਦ ਇਹਦੇ ਵਿੱਚ ਜਦੋਂ ਆਪਣਾ ਇਹ ਭੁੱਜ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜਾ ਆਪਣਾ ਆਲੂ ਨੇਗੇ ਉਹ ਐਡ ਕਰ ਦਾਂਗੇ, ਕਿਉਂਕਿ ਜਿਹੜੇ ਸ਼ਿਮਲਾ ਮਿਰਚ ਆ ਉਹ ਬਹੁਤ ਜਲਦੀ ਪੱਕ ਜਾਂਦੀ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਆਲੂ ਐਡ ਕਰਾਂਗੇ ਤਾਂ ਕਿ ਆਪਣੇ ਆਲੂਆਂ ਦੇ ਵਿੱਚ ਜਿਹੜਾ ਕੱਚਾਪਨ ਹੈ ਉਹ ਨਿਕਲ ਜਾਵੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਐਡ ਕਰ ਦਾਂਗੇ। ਹੁਣ ਆਪਾਂ ਇਹਦੇ ਵਿੱਚ ਐਡ ਕਰਨ ਜਾ ਰਹੇ ਹਾਂ ਆਲੂ। ਜਿਹੜੇ ਆਪਣੇ ਆਲੂ ਸੀ ਉਹਨਾਂ ਦੇ ਵਿੱਚੋਂ ਆਪਾਂ ਨੇ ਪਾਣੀ ਕੱਢਤਾ ਸੀਗਾ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਲੂ ਨੇ ਉਹ ਐਡ ਕਰ ਦੇਣੇ ਨੇ।
ਜੇਕਰ ਤੁਸੀਂ ਹੁਣ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ, ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਛੱਡ ਕੇ ਛੱਡ ਕੇ ਜਾਇਓ। ਤੇ ਮੈਨੂੰ ਤੁਹਾਡੇ ਕਮੈਂਟ ਦੀ ਕਮੈਂਟ ਵਗੈਰਾ ਮੈਂ ਤੁਹਾਡੇ ਹਰ ਇੱਕ ਕਮੈਂਟ ਚੈੱਕ ਕਰਦੀ ਹਾਂ ਤੇ ਮਤਲਬ ਤੁਹਾਡਾ ਕੁਝ ਵੀ ਹੁੰਦਾ ਰਿਵਿਊ ਜਿਹੜਾ ਵੀ ਤੁਸੀਂ ਦਿੰਦੇ ਹੋ ਉਹ ਮੈਂ ਹਰ ਇੱਕ ਚੀਜ਼ ਚੈੱਕ ਕਰਦੀ ਹਾਂ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵਾਚ।
ਜਿਹੜੇ ਆਪਣੇ ਆਲੂ ਨੇ ਆਪਾਂ ਨੇ ਇਹਨੂੰ ਭੁੱਜਣ ਵਾਸਤੇ ਰੱਖਤਾ ਸੀਗਾ ਤੇ ਆਪਾਂ ਇਹਨੂੰ ਇਹਦੇ ਵਿੱਚ ਨਾ ਜਿਹੜਾ ਆਪਣਾ ਜਿਹੜੀ ਫਲੇਮ ਹੈ ਉਹਨੂੰ ਬਿਲਕੁਲ ਲੋ ਕਰਕੇ ਨਾ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਪੱਕਣ ਲਈ ਛੱਡ ਦਾਂਗੇ। ਬਿਲਕੁਲ ਲੋ ਫਲੇਮ ਦੇ ਉੱਤੇ ਆਪਾਂ ਆਲੂ ਨੂੰ ਪਕਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਐਡ ਕਰਾਂਗੇ। ਹੁਣ ਆਪਾਂ ਇਹਨੂੰ ਕਵਰ ਕਰਕੇ ਚੰਗੀ ਤਰੀਕੇ ਦੇ ਨਾਲ ਪੰਜ ਤੋਂ ਸੱਤ ਮਿੰਟ ਵਾਸਤੇ ਰੱਖ ਲੈਣਾ ਹੈਗਾ। ਜਿਹੜੇ ਆਪਣੇ ਆਲੂ ਨੇ ਉਹ ਕੁਛ ਹੱਦ ਤੱਕ ਪੱਕ ਚੁੱਕੇ ਸੀ, ਤੁਹਾਨੂੰ ਮੈਂ ਦੱਸਿਆ ਸੀ ਆਪਾਂ ਨੇ ਕੁਛ ਆਲੂ ਆਪਣੇ ਪਕਾ ਲੈਣੇ ਨੇਗੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੀ ਸ਼ਿਮਲਾ ਮਿਰਚ ਆ ਉਹ ਐਡ ਕਰ ਦਾਂਗੇ। ਆਪਾਂ ਨੇ ਸ਼ਿਮਲਾ ਮਿਰਚ ਇਹਦੇ ਵਿੱਚ ਐਡ ਕਰਤੀ ਤੇ ਹੁਣ ਇਹਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਕਰ ਦਾਂਗੇ ਮਿਕਸ, ਕਿਉਂਕਿ ਜਿਹੜੀ ਸ਼ਿਮਲਾ ਮਿਰਚ ਆ ਨਾ ਉਹਨੂੰ ਭੁੱਜਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਇਹਦੇ ਕਰਕੇ ਆਪਾਂ ਨੇ ਸ਼ਿਮਲਾ ਮਿਰਚ ਬਾਅਦ ਦੇ ਵਿੱਚ ਐਡ ਕੀਤੀ ਹੈ। ਜਿਹੜੇ ਆਪਣੇ ਆਲੂ ਸੀ ਉਹ ਸੱਤਰ ਪਰਸੈਂਟ ਪੱਕ ਚੁੱਕੇ ਨੇ, ਤੀਹ ਪਰਸੈਂਟ ਬਾਕੀ ਨੇ। ਜਿਹੜੇ ਤੀਹ ਪਰਸੈਂਟ ਪੂਰਾ ਕਰਨ ਵਾਸਤੇ ਐਨੇ ਦੇ ਵਿੱਚ ਨਾਲੇ ਤਾਂ ਆਪਣੀ ਸ਼ਿਮਲਾ ਮਿਰਚ ਪੱਕ ਜਾਣੀ ਹੈ ਤੇ ਨਾਲੇ ਆਪਣਾ ਜਿਹੜਾ ਆਲੂ ਨੇਗੇ ਉਹਨਾਂ ਦਾ ਕੱਚਾਪਨ ਨਿਕਲ ਜੂ, ਉਹ ਵੀ ਆਪਣੇ ਪੱਕ ਜਾਣਗੇ ਤੇ ਆਪਣੀ ਸ਼ਿਮਲਾ ਮਿਰਚ ਦੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਜਾਊਗੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਇਹਦੇ ਵਿੱਚ ਕੋਈ ਪਾਣੀ ਦੀ ਕੋਈ ਇੱਕ ਬੂੰਦ ਤੱਕ ਵੀ ਆਪਾਂ ਨੇ ਪਾਣੀ ਦੇ ਇਹਦੇ ਵਿੱਚ ਐਡ ਨਹੀਂ ਕੀਤੀ ਹੈਗੀ ਸੀਗੀ। ਤੇ ਜਿਹੜੀ ਸ਼ਿਮਲਾ ਮਿਰਚ ਸੀ ਉਹ ਵੀ ਆਪਾਂ ਨੇ ਚੰਗੀ ਤਰ੍ਹਾਂ ਨਾਲ ਪਹਿਲਾਂ ਹੀ ਵਾਸ਼ ਕਰਕੇ ਰੱਖ ਲਈ ਸੀ ਤੇ ਆਲੂ ਸੀ ਉਹਨਾਂ ਦਾ ਵੀ ਆਪਾਂ ਨੇ ਪਾਣੀ ਕੱਢ ਲਿਆ ਸੀਗਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਚੰਗੀ ਤਰੀਕੇ ਨਾਲ ਮਿਕਸ ਕਰਤਾ।
ਤੇ ਹੁਣ ਆਪਾਂ ਇਹਨੂੰ ਕੁਛ ਟਾਈਮ ਦੇ ਲਈ ਕਵਰ ਕਰਕੇ ਰੱਖ ਦਾਂਗੇ ਤਾਂ ਕਿ ਇਹ ਚੰਗੀ ਤਰੀਕੇ ਦੇ ਨਾਲ ਪੱਕ ਸਕਣ। ਆਪਣੀ ਸ਼ਿਮਲਾ ਮਿਰਚ ਦੀ ਮਿਰਚ ਦੀ ਸਬਜ਼ੀ ਹੈ ਜਿਹੜੀ, ਉਹ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੁੱਕੀ ਸੁੱਕੀ ਆਪਣੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ ਤੇ ਇਹਦੇ ਵਿੱਚ ਕੋਈ ਵੀ ਇੱਕ ਬੂੰਦ ਤੁਹਾਨੂੰ ਪਾਣੀ ਦੀ ਨਹੀਂ ਦਿਖੂਗੀ।
ਹਾਂਜੀ, ਫਿਰ ਕਿਵੇਂ ਲੱਗੀ ਤੁਹਾਨੂੰ ਮੇਰੀ ਅੱਜ ਦੀ ਵੀਡੀਓ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਮੇਰੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਛੱਡ ਕੇ ਜਾਇਓ। ਤਦ ਤੱਕ ਮਿਲਦੇ ਨੈਕਸਟ ਵੀਡੀਓ ਵਿੱਚ, ਬਾਏ ਬਾਏ।